ਥੋੜੀ ਦੇਰ ਨੂੰ ਚੀਫ ਗੈਸਟ ਸਾਡੇ ਜਿਹੜੀ ਬੀਨਾ ਜੈਨ ਜੀ ਹੈ, ਸਮਾਜ ਸੇਵਕ, ਉਹ ਆ ਰਹੇ ਨੇ ਪੰਜ ਦਸ ਮਿੰਟ ਦੇ ਵਿੱਚ। ਉਸ ਤੋਂ ਬਾਅਦ ਅਸੀਂ ਅਰਦਾਸ ਸ਼ੁਰੂ ਕਰ ਦੇਣੀ ਹੈ। ਤੋ ਸਾਰਿਆਂ ਨੂੰ ਬੇਨਤੀ ਹੈ ਕਿ ਅ, ਗੁਰੂ ਜੀ ਦੇ ਜਨਮ
ਵਿਸਰ ਨਹੀਂ ਪ੍ਰਭ ਦੀਨ ਦਿਆਲਾ, ਵਿਸਰ ਨਹੀਂ ਪ੍ਰਭ ਦੀਨ ਦਿਆਲਾ, ਤੇਰੀ ਸ਼ਰਨ ਪੂਰਨ ਕਿਰਪਾਲਾ। ਤੇਰੀ ਸ਼ਰਨ ਪੂਰਨ ਕਿਰਪਾਲਾ, ਵਿਸਰ ਨਹੀਂ ਪ੍ਰਭ ਦੀਨ ਦਿਆਲਾ, ਵਿਸਰ ਨਹੀਂ ਪ੍ਰਭ ਦੀਨ ਦਿਆਲਾ।
ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ ਧਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਇ ਸਹਾਇ। ਸ੍ਰੀ ਸਤਿਗੁਰੂ ਬਾਲਕ ਸਿੰਘ ਜੀ ਧਰਮ ਦਾ ਮਾਰਗ ਦਿਆ ਬਤਾਏ। ਅਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਰਾਮ ਸਿੰਘ ਜੀ ਜਮ ਤੋਂ ਲਿਏ ਛੁਡਾਏ। ਜੋਧ ਕਾ ਜਾਮਾ ਸ੍ਰੀ ਸਤਿਗੁਰੂ ਹਰੀ ਸਿੰਘ ਜੀ ਦੀ ਸਿੱਖੀ ਲਈ ਮਿਲਾਏ। ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਬਚਨ ਪ੍ਰਤਾਪ ਵਾਲੇ ਸਿੰਘ ਜੀ ਨੇ ਭਾਈ ਸੋਨਾ ਬਾਣੀ ਦਾ ਪ੍ਰਭਾਵ ਪ੍ਰਗਟਾਏ। ਧੰਨ ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਸਿਮਰਿਐ ਮਹਿਮਾ ਕਹੀ ਨਾ ਜਾਏ। ਧੰਨ ਧੰਨ ਸ੍ਰੀ ਸਤਿਗੁਰੂ ਮਾਤਾ ਚਰਨ ਕੌਰ ਸਾਹਿਬ ਸਹੀ ਸਹਾਇ। ਹਾਜ਼ਰ ਨਾਜ਼ਰ ਪਹਿਰੇ ਦੇ ਮਾਲਕ ਧੰਨ ਧੰਨ ਸ੍ਰੀ ਸਤਿਗੁਰੂ ਦਲੀਪ ਸਿੰਘ ਜੀ ਸ੍ਰੀ ਗੁਰੂ ਦਰਸ਼ਨ ਕੀਜੇ ਜਨਮ ਤੇ ਪਤਾ ਉਹਨਾਂ ਜੀ ਕੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਚਾਲੀ ਮੁਕਤੇ, ਅੱਸੀ ਸ਼ਹੀਦ, ਬੇਅੰਤ ਸ਼ਹੀਦਾਂ ਦੀ ਕਮਾਈ ਵਾਲਾ ਸੰਗਤ ਦਾ ਪਵਿੱਤਰ ਨਾਮ ਸਤਿਕਾਰ। ਧੰਨ ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ।
ਜਹ ਚਿਤ ਆਵੈ ਸੋ ਥਾਨ ਸੁਹਾਵਾ, ਜਹ ਚਿਤ ਆਵੈ ਸੋ ਥਾਨ ਸੁਹਾਵਾ, ਜਿਤ ਵੇਲਾ ਵਿਸਰੈ ਤਾਂ ਲਾਗੈ ਹਾਵਾ।
ਜਿਤ ਵੇਲਾ ਵਿਸਰੈ ਤਾਂ ਲਾਗੈ ਹਾਵਾ, ਜਿਤ ਵੇਲਾ ਵਿਸਰੈ ਤਾਂ ਲਾਗੈ ਹਾਵਾ, ਵਿਸਰ ਨਹੀਂ ਪ੍ਰਭ ਦੀਨ।
ਸੰਕਲਪ ਫਾਊਂਡੇਸ਼ਨ ਤਹਿਤ ਜੋ ਅੱਜ ਚਿਕਿਤਸਕ ਦਾ ਕੈਂਪ ਲਾਇਆ ਜਾ ਰਿਹਾ, ਜਿਹਦੇ ਤਹਿਤ ਯੋਗ ਨਾਲ ਜੋੜਨ ਦਾ ਲੋਕਾਂ ਨੂੰ ਦੱਸਿਆ ਜਾ ਰਿਹਾ ਕਿਸ ਪ੍ਰਕਾਰ ਮਤਲਬ ਪ੍ਰਾਕ੍ਰਿਤਿਕ ਚੀਜ਼ਾਂ ਨਾਲ ਜੋ ਸਾਨੂੰ ਇਲਾਜ ਕਰਾਤਾ ਜਾਂਦਾ ਹੈ। ਦੇਖੋ, ਸਾਡੇ ਕੋਲ ਵਿਸ਼ੇਸ਼ੱਗ ਬੈਠੇ ਆ, ਨਾਲ ਬਕਾਇਦਾ ਨਾੜੀ ਵਗੈਰਾ ਚੈੱਕ ਕਰਕੇ ਸਾਰਾ ਦੱਸ ਰਿਹਾ ਕਿਹੜਾ ਕਿਹੜਾ ਟ੍ਰੀਟਮੈਂਟ ਕਿਸ ਹਿਸਾਬ ਨਾਲ ਕੀਤਾ ਜਾ ਰਿਹਾ। ਬਿਲਕੁਲ ਨੈਚੁਰਲ ਟ੍ਰੀਟਮੈਂਟ ਕੀਤਾ ਜਾ ਰਿਹਾ ਹੈ, ਕੋਈ ਸਾਈਡ ਇਫੈਕਟ ਵਗੈਰਾ ਨਹੀਂ। ਫਿਜ਼ੀਓਥੈਰੇਪੀ ਦਾ ਇਸ ਪਾਸੇ ਦੱਸਿਆ ਜਾ ਰਿਹਾ। ਬੇਟਾ ਦੇਖਿਓ ਜੀ, ਫਿਜ਼ੀਓਥੈਰੇਪੀ ਦੇਖੋ, ਸਾਡੇ ਕੋਲ ਮਾਹਿਰ ਡਾਕਟਰ ਆਏ ਆ, ਫਿਜ਼ੀਓਥੈਰੇਪੀ ਦਾ ਕਰਕੇ ਬਕਾਇਦਾ ਦੱਸ ਰਹੇ ਆ ਕਿਸ ਪ੍ਰਕਾਰ ਕੈਂਪ ਬਿਲਕੁਲ ਟੋਟਲੀ ਫ੍ਰੀ ਆਫ ਕਾਸਟ ਲਾਇਆ ਗਿਆ, ਕਿਸੇ ਪ੍ਰਕਾਰ ਦਾ।
ਤੇ ਸਮਾਜ ਨੂੰ ਅੱਗੇ ਲੈ ਕੇ ਆਉਣਾ, ਕੋਈ ਨਾ ਕੋਈ ਤਾਂ ਲੈ ਕੇ ਆਉਂਦਾ ਹੀ ਹੈ, ਕੋਈ ਨਾ ਕੋਈ ਤਾਂ ਘਰੋਂ ਚੱਲਦਾ ਹੀ ਹੈ। ਇੱਕ ਚੱਲੇਗਾ, ਉਹਦੇ ਨਾਲ ਦੋ ਹੋਰ ਚੱਲਣਗੇ ਅਤੇ ਇਹ ਚੱਲਣਾ ਸਾਡਾ ਬਹੁਤ ਜ਼ਰੂਰੀ ਹੈ। ਇਹ ਨਾਰੀ ਜੋ ਹੈ, ਹਰ ਚੀਜ਼ ਨੂੰ, ਹਰ ਹਾਲਾਤ ਨੂੰ ਆਪਣੇ ਨਾਲ ਲੈ ਕੇ ਅਤੇ ਚੱਲਦੀ ਹੈ ਔਰ ਇਸ ਨੂੰ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕਰਦੀ ਹੈ। ਉਹਦੇ ਰਸਤੇ ਵਿੱਚ ਬਹੁਤ ਕੰਡੇ ਆਉਂਦੇ ਆ ਅਤੇ।
Traders like everyone else in a free society, and they should bear that little proudly, considering the crucial importance of the services they offer. ਇਹ ਸਾਡੀ ਸਰਵਿਸ ਵਾਸਤੇ ਹੈ, ਸਾਨੂੰ ਓਪਨਲੀ ਡਾਕਟਰ ਨਾਲ ਗੱਲ ਕਰਨੀ ਚਾਹੀਦੀ ਹੈ।